ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦੇ immigration ਵਿਭਾਗ ਦਾ ਵੱਡਾ ਐਲਾਨ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੋਂ ਪ੍ਰੋਗਰਾਮਾਂ ਨੂੰ ਹਟਾਉਣ ਲਈ ਇੱਕ ਗ੍ਰੇਸ ਪੀਰੀਅਡ ਦਾ ਕੀਤਾ ਐਲਾਨ। ਭਾਰਤੀ ਏਜੰਟ ਨਿਖਿਲ ਗੁਪਤਾ ਬਾਰੇ ਹੈਰਾਨੀਜਨਕ ਤੱਥ ਆਏ ਸਾਹਮਣੇ, ਨਿਖਿਲ ਗੁਪਤਾ ਦਾ ਇੱਕ ਬੇਟਾ ਪਾਕਿਸਤਾਨ 'ਚ ਹੋਣ ਬਾਰੇ ਦਾਅਵਾ। ਅਪਰਾਧਿਕ ਪਿਛੋਕੜ ਵਾਲੇ 17,600 ਵਿਅਕਤੀ ਪੁੱਜੇ ਕੈਨੇਡਾ, ਆਵਾਸ ਵਿਭਾਗ ਵੱਲੋਂ ਜਾਰੀ ਕੀਤੇ ਅੰਕੜਿਆਂ 'ਚ ਹੋਇਆ ਖੁਲਾਸਾ। ਭਾਰਤੀ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਦਾ ਸਿਲਸਿਲਾ ਜਾਰੀ, ਐਬਸਫੋਰਡ 'ਚ ਇੱਕ ਘਰ ਤੇ ਚੱਲੀਆਂ ਤਾਬੜਤੋੜ ਗੋਲੀਆਂ। ਕੈਨੇਡੀਅਨ ਕਾਮਿਆਂ ਲਈ ਇੱਕ ਵੱਡੀ ਖਬਰ ਹੈ, ਕਿਉਂਕਿ ਕੈਨੇਡਾ ਵਰਕਰਜ਼ ਬੈਨੀਫਿਟ ਨੂੰ 2025 'ਚ ਨਵਾਂ ਬੂਸਟ ਮਿਲ ਰਿਹਾ ਹੈ, ਜੋ ਘੱਟ ਆਮਦਨ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਨੂੰ ਵਧੀ ਹੋਈ ਵਿੱਤੀ ਰਾਹਤ ਦੀ ਪੇਸ਼ਕਸ਼ ਕਰ ਰਿਹਾ ਹੈ। ਇਸ ਵਧੀ ਹੋਈ ਸਹਾਇਤਾ ਦਾ ਉਦੇਸ਼ 11 ਜੁਲਾਈ 2025 ਤੋਂ ਤਿਮਾਹੀ ਭੁਗਤਾਨ ਸ਼ੁਰੂ ਹੋਣ ਦੇ ਨਾਲ ਵੱਧਦੀਆਂ ਲਾਗਤਾਂ ਦੇ ਵਿਚਕਾਰ ਜੀਵਨ ਨੂੰ ਹੋਰ ਕਿਫਾਇਤੀ ਬਣਾਉਣਾ ਹੈ। ਭਾਵੇਂ ਤੁਸੀਂ ਇਕੱਲੇ ਵਰਕਰ ਹੋ ਜਾਂ ਇੱਕ ਪਰਿਵਾਰ ਦੀ ਸਪੋਰਟ ਕਰ ਰਹੇ ਹੋ, 2025 CWB singles ਲਈ $1633 ਤੱਕ ਤੇ ਪਰਿਵਾਰਾਂ ਲਈ $2813 ਤੱਕ ਅਤੇ ਤੁਹਾਡੀ ਆਮਦਨ ਦੇ ਆਧਾਰ ਤੇ $843 ਦਾ ਵਾਧੂ ਡਿਸੇਬਿਲਟੀ ਸਪਲੀਮੈਂਟ ਪ੍ਰਦਾਨ ਕਰਦਾ ਹੈ। ਗੌਰਤਲਬ ਹੈ ਕਿ ਕੈਨੇਡਾ ਵਰਕਰਜ਼ ਬੈਨੀਫਿਟ ਇੱਕ ਰਿਫੰਡੇਬਲ ਟੈਕਸ ਕ੍ਰੈਡਿਟ ਹੈ, ਜਿਸ ਦਾ ਉਦੇਸ਼ ਕੈਨੇਡਾ ਭਰ 'ਚ ਘੱਟ ਆਮਦਨ ਵਾਲੇ ਕਾਮਿਆਂ ਅਤੇ ਪਰਿਵਾਰਾਂ ਦੀ ਸਹਾਇਤਾ ਕਰਨਾ ਹੈ। ਯੋਗ ਕੈਨੇਡੀਅਨ ਆਪਣੇ 2024 ਦੇ ਟੈਕਸ ਰਿਟਰਨ ਦੇ ਆਧਾਰ ਤੇ ਗਿਣੀਆਂ ਗਈਆਂ ਤਿੰਨ ਤਿਮਾਹੀ ਅਦਾਇਗੀਆਂ ਰਾਹੀਂ ਆਪਣੇ CWB ਹੱਕਦਾਰੀ ਦਾ 50% ਪਹਿਲਾਂ ਤੋਂ ਪ੍ਰਾਪਤ ਕਰ ਸਕਦੇ ਨੇ। ਜੇਕਰ ਤੁਹਾਨੂੰ 2024 'ਚ ਐਡਵਾਂਸ ਕੈਨੇਡਾ ਵਰਕਰਜ਼ ਬੈਨੀਫਿਟ ਭੁਗਤਾਨ ਪ੍ਰਾਪਤ ਹੋਏ ਨੇ, ਤਾਂ ਤੁਹਾਨੂੰ ਕੋਈ ਵੀ ਵਾਧੂ ਅਰਜ਼ੀ ਦੇਣ ਦੀ ਲੋੜ ਨਹੀਂ ਹੈ। ਤੁਸੀਂ ਆਟੋਮੈਟਿਕਲੀ 2025 ਲਈ ਨਾਮ ਦਰਜ ਕਰਵਾ ਚੁੱਕੇ ਹੋ। ਮੂਲ CWB ਰਕਮ ਲਈ ਯੋਗਤਾ ਪੂਰੀ ਕਰਨ ਲਈ ਤੁਹਾਨੂੰ ਪੂਰੇ ਸਾਲ ਲਈ ਕੈਨੇਡੀਅਨ ਨਿਵਾਸੀ ਹੋਣਾ ਚਾਹੀਦਾ ਹੈ। 31 ਦਸੰਬਰ 2024 ਤੱਕ 19 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋਣੇ ਚਾਹੀਦੇ ਹੋ ਜਾਂ ਜੀਵਨ ਸਾਥੀ, ਕਾਮਨ ਲਾ ਸਾਥੀ ਜਾਂ ਨਿਰਭਰ ਬੱਚੇ ਦੇ ਨਾਲ ਰਹਿੰਦੇ ਹੋਣੇ ਚਾਹੀਦੇ ਆ। ਕੈਨੇਡਾ ਦੇ immigration ਵਿਭਾਗ ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗਤਾ ਤੋਂ ਬਹੁਤ ਸਾਰੇ ਅਧਿਐਨ ਪ੍ਰੋਗਰਾਮਾਂ ਨੂੰ ਹਟਾਉਣ ਲਈ ਇੱਕ ਗ੍ਰੇਸ ਪੀਰੀਅਡ ਦਾ ਐਲਾਨ ਕੀਤਾ ਹੈ। 4 ਜੁਲਾਈ 2025 ਨੂੰ ਆਪਣੀ ਵੈਬਸਾਈਟ ਤੇ ਪੋਸਟ ਕੀਤੇ ਗਏ Immigration, Refugees and Citizenship Canada ਦੇ ਇੱਕ ਅਪਡੇਟ ਦੇ ਅਨੁਸਾਰ 25 ਜੂਨ 2025 ਤੋਂ ਯੋਗਤਾ ਤੋਂ ਹਟਾਏ ਗਏ ਅਧਿਐਨ ਪ੍ਰੋਗਰਾਮ 2026 ਦੇ ਸ਼ੁਰੂ ਤੱਕ ਅਧਿਐਨ ਦੇ ਯੋਗ ਖੇਤਰਾਂ ਦੀ ਸੂਚੀ 'ਚ ਰਹਿਣਗੇ।
25 ਜੂਨ ਅਤੇ 4 ਜੁਲਾਈ ਦੇ ਵਿਚਕਾਰ ਅਧਿਐਨ ਪਰਮਿਟ ਲਈ ਅਰਜ਼ੀ ਦੇਣ ਵਾਲੇ ਵਿਦਿਆਰਥੀ ਅਜੇ ਵੀ ਪਹਿਲਾਂ ਹਟਾਏ ਗਏ ਅਧਿਐਨ ਪ੍ਰੋਗਰਾਮਾਂ ਦੇ ਆਧਾਰ ਤੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗਤਾ ਪੂਰੀ ਕਰ ਸਕਦੇ ਨੇ। ਇਸ ਤਬਦੀਲੀ ਦੇ ਨਤੀਜੇ ਵਜੋਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯੋਗ ਵਿੱਦਿਅਕ ਪ੍ਰੋਗਰਾਮਾਂ ਦੀ ਮੌਜੂਦਾ ਸੂਚੀ 920 ਤੋਂ ਵੱਧ ਕੇ 1107 ਪ੍ਰੋਗਰਾਮ ਹੋ ਗਈ ਹੈ। ਅਧਿਐਨ ਦੇ ਖੇਤਰ ਦੀਆਂ ਜ਼ਰੂਰਤਾਂ ਪ੍ਰਮੁੱਖ ਤੌਰ ਤੇ ਕਾਲਜ ਪ੍ਰੋਗਰਾਮ ਗ੍ਰੈਜੂਏਟਸ ਦੇ ਲਾਗੂ ਹੁੰਦੀਆਂ ਨੇ। College bachelor programs, university bachelor programs ਅਤੇ ਯੂਨੀਵਰਸਿਟੀ ਮਾਸਟਰ ਅਤੇ ਡਾਕਟਰੇਟ ਪ੍ਰੋਗਰਾਮਸ ਦੇ ਗ੍ਰੈਜੂਏਟ ਅਧਿਐਨ ਦੀਆਂ ਜ਼ਰੂਰਤਾਂ ਦੇ ਖੇਤਰ ਤੋਂ ਛੋਟ ਪ੍ਰਾਪਤ ਕਰਦੇ ਨੇ। Post graduation work permit Canadian post secondary ਸੰਸਥਾਵਾਂ ਦੇ ਯੋਗਤਾ ਪ੍ਰਾਪਤ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟਸ ਨੂੰ ਜਾਰੀ ਕੀਤੇ ਗਏ ਓਪਨ ਵਰਕ ਪਰਮਿਟ ਨੇ। ਅਧਿਐਨ ਪ੍ਰੋਗਰਾਮ ਦੀ ਲੰਬਾਈ ਦੇ ਆਧਾਰ ਤੇ ਉਹਨਾਂ ਨੂੰ 3 ਸਾਲਾਂ ਤੱਕ ਜਾਰੀ ਕੀਤਾ ਜਾ ਸਕਦਾ ਹੈ। ਕੈਨੇਡਾ 'ਚ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਵਿਦਿਆਰਥੀਆਂ ਲਈ ਬਹੁਤ ਜ਼ਰੂਰੀ ਖਬਰ ਹੈ। ਕੈਨੇਡੀਅਨ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਦੇ ਸਟੱਡੀ ਪਰਮਿਟ ਲਈ ਲੋੜੀਂਦੀ ਘੱਟੋ-ਘੱਟ ਫੰਡ ਸੀਮਾ ਵਧਾ ਦਿੱਤੀ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਹੁਣ ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਲਈ ਤੁਹਾਨੂੰ ਆਪਣੇ ਬੈਂਕ ਖਾਤੇ 'ਚ ਪਹਿਲਾਂ ਨਾਲੋਂ ਜ਼ਿਆਦਾ ਪੈਸੇ ਰੱਖਣੇ ਪੈਣਗੇ। ਇਸ ਰਾਹੀਂ ਕੈਨੇਡੀਅਨ ਸਰਕਾਰ ਇਹ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ ਜਦੋਂ ਤੁਸੀਂ ਉੱਥੇ ਪੜ੍ਹਾਈ ਕਰ ਰਹੇ ਹੋਵੋ ਤਾਂ ਤੁਹਾਡੇ ਕੋਲ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਕਾਫੀ ਫੰਡ ਹੋਵੇ ਤੇ ਤੁਹਾਨੂੰ ਕੰਮ ਤੇ ਨਿਰਭਰ ਨਾ ਰਹਿਣਾ ਪਵੇ। ਇਹ ਪੈਸੇ ਮੁੱਖ ਤੌਰ ਤੇ ਟਿਊਸ਼ਨ ਫੀਸਾਂ, ਕੈਨੇਡਾ 'ਚ ਰਹਿਣ ਦੇ ਦੌਰਾਨ ਅਤੇ ਨਾਲ ਆਉਣ ਵਾਲੇ ਪਰਿਵਾਰਕ ਮੈਂਬਰਾਂ ਦੇ ਰੋਜ਼ਾਨਾ ਖਰਚਿਆਂ ਅਤੇ ਕੈਨੇਡਾ 'ਚ ਆਉਣ ਜਾਣ ਦੇ ਸਫ਼ਰ ਲਈ ਹੁੰਦੇ ਨੇ। ਕੈਨੇਡਾ ਹਰ ਸਾਲ ਰਹਿਣ ਸਹਿਣ ਦੀ ਵੱਧਦੀ ਲਾਗਤ ਨੂੰ ਧਿਆਨ 'ਚ ਰੱਖਦੇ ਹੋਏ ਬੈਂਕ ਖਾਤੇ 'ਚ ਘੱਟੋ-ਘੱਟ ਬਕਾਇਆ ਅਪਡੇਟ ਕਰਦਾ ਰਹਿੰਦਾ ਹੈ। ਇਸੇ ਲਈ Immigration, Refugees and Citizenship Canada ਨੇ ਵਿੱਤੀ ਸਹਾਇਤਾ ਨਾਲ ਸੰਬੰਧਿਤ ਨਿਯਮਾਂ 'ਚ ਬਦਲਾਅ ਕੀਤਾ ਹੈ। ਹੁਣ ਖਾਤੇ 'ਚ ਪਹਿਲਾਂ ਨਾਲੋਂ $2000 ਵੱਧ ਰਕਮ ਦਿਖਾਉਣੀ ਪਵੇਗੀ। ਜੇਕਰ ਕੋਈ ਵਿਦਿਆਰਥੀ ਇਕੱਲਾ ਹੈ ਤਾਂ ਉਸ ਦੇ ਖਾਤੇ 'ਚ $22,895 ਹੋਣੇ ਚਾਹੀਦੇ ਨੇ। ਪਹਿਲਾਂ ਇਹ ਰਕਮ $20,635 ਸੀ। ਇਸ ਰਕਮ 'ਚ ਪਹਿਲੇ ਸਾਲ ਦੀ ਟਿਊਸ਼ਨ ਫੀਸ ਅਤੇ ਕੈਨੇਡਾ 'ਚ ਆਉਣ ਜਾਣ ਦਾ ਖਰਚ ਸ਼ਾਮਲ ਹੈ। ਇਸ ਦੇ ਨਾਲ ਹੀ ਕੋਰਸ ਦੀ ਫੀਸ, ਰਹਿਣ ਦੇ ਖਰਚੇ, ਯਾਤਰਾ ਦੇ ਖਰਚੇ, ਕੈਨੇਡਾ 'ਚ ਬੈਂਕ ਖਾਤਾ ਜੇਕਰ ਲਿਆ ਗਿਆ ਹੋਵੇ ਤਾਂ ਸਿੱਖਿਆ ਲੋਨ ਦੀ ਤਫਸੀਲ ਅਤੇ ਪਿਛਲੇ 4 ਮਹੀਨਿਆਂ ਦੀ ਬੈਂਕ ਸਟੇਟਮੈਂਟ ਦਿਖਾਉਣੀ ਜ਼ਰੂਰੀ ਹੈ। ਕੈਨੇਡਾ ਸਰਕਾਰ ਦਾ ਨਵਾਂ ਨਿਯਮ 1 ਸਤੰਬਰ 2025 ਨੂੰ ਜਾਂ ਇਸ ਤੋਂ ਬਾਅਦ ਸਟੱਡੀ ਪਰਮਿਟ ਲਈ ਅਰਜ਼ੀ ਦੇਣ ਵਾਲੇ ਸਾਰੇ ਵਿਦੇਸ਼ੀ ਵਿਦਿਆਰਥੀਆਂ ਤੇ ਲਾਗੂ ਹੋਵੇਗਾ। ਜੇਕਰ ਕੋਈ 1 ਸਤੰਬਰ 2025 ਤੋਂ ਪਹਿਲਾਂ ਅਰਜ਼ੀ ਦਿੰਦਾ ਹੈ ਤਾਂ ਉਸ ਉੱਤੇ ਪੁਰਾਣੇ ਨਿਯਮ ਲਾਗੂ ਹੋਣਗੇ, ਜੋ ਕਿ 1 ਜਨਵਰੀ 2024 ਤੋਂ ਲਾਗੂ ਹੋਏ ਨੇ। ਹਰਦੀਪ ਸਿੰਘ ਨਿੱਜਰ ਕਤਲਕਾਂਡ ਅਤੇ ਅਮਰੀਕਾ 'ਚ ਘੱਟੋ-ਘੱਟ 3 ਸਿੱਖਾਂ ਦੇ ਕਤਲ ਦੀ ਸਾਜ਼ਿਸ਼ ਘੜਨ ਦੇ ਦੋਸ਼ ਹੇਠ ਗ੍ਰਿਫਤਾਰ ਨਿਖਿਲ ਗੁਪਤਾ ਬਾਰੇ ਨਵੇਂ ਤੱਥ ਉੱਭਰ ਕੇ ਸਾਹਮਣੇ ਆਏ ਨੇ। ਨਿਊਯਾਰਕ ਦੀ ਅਦਾਲਤ 'ਚ ਦਾਇਰ ਤਾਜ਼ਾ ਦਸਤਾਵੇਜ਼ਾਂ ਦੇ ਆਧਾਰ ਤੇ ਨੈਸ਼ਨਲ ਪੋਸਟ ਦੀ ਰਿਪੋਰਟ 'ਚ ਦਾਅਵਾ ਕੀਤਾ ਗਿਆ ਹੈ ਕਿ 53 ਸਾਲ ਦੇ ਨਿਖਿਲ ਗੁਪਤਾ ਦਾ ਇੱਕ ਬੇਟਾ ਪਾਕਿਸਤਾਨ ਦੇ ਵਿੱਚ ਰਹਿੰਦਾ ਹੈ ਤੇ ਨਿਖਿਲ ਗੁਪਤਾ ਕੋਲ ਪਾਕਿਸਤਾਨੀ ਪਾਸਪੋਰਟ ਵੀ ਮੌਜੂਦ ਰਿਹਾ ਹੈ।
ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ 'ਚ ਗ੍ਰਿਫਤਾਰ ਕਰਵਾਉਣ ਪੁੱਜੇ ਅਮਰੀਕਾ ਦੇ ਦੋ ਅਫਸਰਾਂ ਕੋਲ ਮੁਕੰਮਲ ਜਾਣਕਾਰੀ ਮੌਜੂਦ ਸੀ ਕਿ ਨਿਖਿਲ ਗੁਪਤਾ ਦੀ ਫਲਾਈਟ ਕਿਸ ਵੇਲੇ ਪ੍ਰਾਗ ਦੇ ਕੌਮਾਂਤਰੀ ਹਵਾਈ ਅੱਡੇ ਤੇ ਲੈਂਡ ਕਰੇਗੀ। ਇਹ ਜਾਣਕਾਰੀ ਚੈੱਕ ਰਿਪਬਲਿਕ ਦੇ ਅਫਸਰਾਂ ਨੂੰ ਦਿੱਤੀ ਗਈ ਅਤੇ ਕੁਝ ਦੇਰ ਬਾਅਦ ਨਿਖਿਲ ਗੁਪਤਾ ਨੂੰ ਹੱਥਕੜੀਆਂ ਲੱਗ ਗਈਆਂ। ਗੁਪਤਾ ਦੀ ਗ੍ਰਿਫਤਾਰੀ 30 ਜੂਨ 2023 ਨੂੰ ਸ਼ਾਮ ਤਕਰੀਬਨ 6:30 ਵਜੇ ਹੋਈ ਤੇ ਉਸ ਨੂੰ ਜੇਲ੍ਹ ਲਿਜਾਏ ਜਾਣ ਦੌਰਾਨ ਦੋਵੇਂ ਅਮਰੀਕੀ ਅਫਸਰ ਵੈਨ 'ਚ ਮੌਜੂਦ ਸਨ। ਤਕਰੀਬਨ 15 ਮਿੰਟ ਦੇ ਸਫ਼ਰ ਬਾਰੇ ਦੋਹਾਂ ਅਫਸਰਾਂ ਨੇ ਲਿਖਿਆ ਕਿ ਮੁੱਢਲੇ ਤੌਰ ਤੇ ਨਿਖਿਲ ਗੁਪਤਾ ਨੇ ਪੜਤਾਲ 'ਚ ਸਹਿਯੋਗ ਕਰਨ ਦੀ ਗੱਲ ਆਖੀ ਤੇ ਖੁਦ ਹੀ ਕਹਿਣ ਲੱਗਾ ਕਿ ਉਸ ਨੂੰ ਅਮਰੀਕਾ ਲੈ ਚਲੋ, ਪਰ ਬਾਅਦ 'ਚ ਹਾਲਾਤ ਪੂਰੀ ਤਰ੍ਹਾਂ ਨਾਲ ਬਦਲ ਗਏ। ਇਸੇ ਦੌਰਾਨ ਗੁਪਤਾ ਨੂੰ ਇੱਕ ਫੋਨ ਆਇਆ ਜੋ ਅਮਾਨਤ ਨਾਂ ਦੇ ਸ਼ਖਸ ਵੱਲੋਂ ਕੀਤਾ ਗਿਆ ਸੀ। ਨਿਖਿਲ ਗੁਪਤਾ ਨੂੰ ਜਦੋਂ ਅਮਾਨਤ ਦੀ ਪਛਾਣ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਨਵੀਂ ਦਿੱਲੀ ਵਿਖੇ ਹੋਈ ਮੁਲਾਕਾਤ ਦੌਰਾਨ ਅਮਾਨਤ ਨੇ ਨਕਾਬ ਪਾਇਆ ਹੋਇਆ ਸੀ। ਦੱਸ ਦਈਏ ਕਿ ਅਮਾਨਤ ਨੇ ਹੀ ਨਿਖਿਲ ਗੁਪਤਾ ਨੂੰ ਨਿਊਯਾਰਕ ਦੇ ਕਿਸੇ ਦਾ ਕਤਲ ਕਰਵਾਉਣ ਦੀ ਕਥਿਤ ਜ਼ਿੰਮੇਵਾਰੀ ਦਿੱਤੀ ਸੀ। ਨਿਖਿਲ ਗੁਪਤਾ ਨੇ ਦੋਹਾਂ ਏਜੰਟਸ ਨੂੰ ਇਹ ਵੀ ਦੱਸਿਆ ਕਿ ਉਹ 2024 'ਚ ਉਜ਼ਬੇਕਿਸਤਾਨ ਤੋਂ ਭਾਰਤ ਪਰਤਿਆ ਤਾਂ ਲੁੱਟ ਦੇ ਇੱਕ ਮਾਮਲੇ 'ਚ ਅਦਾਲਤ ਦਾ ਸੰਮਣ ਆ ਗਿਆ। ਗੁਪਤਾ ਨੇ ਇਸ ਮਾਮਲੇ 'ਚੋਂ ਆਪਣਾ ਨਾਂ ਕਢਵਾਉਣ ਲਈ ਦੋਸਤਾਂ ਨਾਲ ਸੰਪਰਕ ਕੀਤਾ ਤਾਂ ਅਮਾਨਤ ਨੇ ਉਸ ਦਾ ਨਾਂ FIR 'ਚੋਂ ਕਢਵਾਉਣ ਦੀ ਪੇਸ਼ਕਸ਼ ਕੀਤੀ। ਗੁਪਤਾ ਨੇ ਅਮਰੀਕੀ ਏਜੰਟਸ ਨੂੰ ਦੱਸਿਆ ਕਿ ਉਹ ਅਮਾਨਤ ਬਾਰੇ ਜ਼ਿਆਦਾ ਨਹੀਂ ਜਾਣਦਾ ਤੇ ਸੰਪਰਕ ਦੇ ਨਾਂ ਤੇ ਸਿਰਫ ਇੱਕ ਫੋਨ ਨੰਬਰ ਮੌਜੂਦ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਨਿਖਿਲ ਗੁਪਤਾ ਦੀ ਗ੍ਰਿਫਤਾਰੀ ਵੇਲੇ ਚੈੱਕ ਰਿਪਬਲਿਕ ਪੁੱਜੇ ਅਮਰੀਕਾ ਦੇ ਅਫਸਰਾਂ ਚੋਂ ਇੱਕ ਡਰੱਗ ਐਨਫੋਰਸਮੈਂਟ ਨਾਲ ਸੰਬੰਧਿਤ ਸੀ, ਜਦਕਿ ਦੂਜਾ ਨਿਊਯਾਰਕ ਸ਼ਹਿਰ ਦੀ ਪੁਲਿਸ ਦਾ ਡਿਟੈਕਟਿਵ ਸੀ। ਇੱਥੇ ਦੱਸਣਾ ਬਣਦਾ ਹੈ ਕਿ ਨਿਊਯਾਰਕ ਦੇ ਦੱਖਣੀ ਜ਼ਿਲ੍ਹੇ ਦੀ ਅਦਾਲਤ ਵੱਲੋਂ 13 ਜੂਨ 2023 ਨੂੰ ਨਿਖਿਲ ਗੁਪਤਾ ਦੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਅਤੇ 18 ਜੂਨ ਨੂੰ ਕੈਨੇਡਾ ਦੇ ਗੁਰਦੁਆਰਾ ਸਾਹਿਬ 'ਚ ਹਰਦੀਪ ਸਿੰਘ ਨਿੱਜਰ ਦਾ ਕਤਲ ਕਰ ਦਿੱਤਾ ਗਿਆ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਗੁਪਤਾ ਨੇ ਇੱਕ ਅੰਡਰਕਵਰ ਏਜੰਟ ਕੋਲ ਮੰਨਿਆ ਸੀ ਕਿ ਕਿਸੇ ਦਾ ਕਤਲ ਕਰਵਾਉਣ ਲਈ ਉਹ $1 ਲੱਖ ਦੀ ਰਕਮ ਅਦਾ ਕਰ ਸਕਦਾ ਹੈ। ਨਿਖਿਲ ਗੁਪਤਾ ਨੇ ਕਥਿਤ ਤੌਰ ਤੇ ਇਹ ਵੀ ਕਿਹਾ ਕਿ ਕੈਨੇਡਾ ਅਤੇ ਅਮਰੀਕਾ 'ਚ 4 ਜਣੇ ਉਸ ਦੀ ਹਿੱਟ ਲਿਸਟ ਦੇ ਵਿੱਚ ਸਨ। ਹਰਦੀਪ ਸਿੰਘ ਨਿੱਜਰ ਦੇ ਕਤਲ ਮਗਰੋਂ ਨਿਖਿਲ ਗੁਪਤਾ ਨੇ ਕਥਿਤ ਤੌਰ ਤੇ ਇੱਕ ਵੀਡੀਓ ਕਲਿੱਪ ਅੰਡਰਕਵਰ ਏਜੰਟ ਨੂੰ ਭੇਜੀ। ਸਰਕਾਰੀ ਵਕੀਲਾਂ ਨੇ ਅਦਾਲਤ 'ਚ ਦੋਸ਼ ਲਾਇਆ ਕਿ ਨਿੱਜਰ ਕਤਲਕਾਂਡ ਤੋਂ ਬਾਅਦ ਅਮਰੀਕਾ 'ਚ ਗੁਰਪਤਵੰਤ ਸਿੰਘ ਪੰਨੂ ਨੂੰ ਨਿਸ਼ਾਨਾ ਬਣਾਇਆ ਜਾਣਾ ਸੀ ਤੇ ਫਿਰ ਕੈਨੇਡਾ, ਅਮਰੀਕਾ 'ਚ ਕਈ ਹੋਰ ਸਿੱਖ ਨਿਸ਼ਾਨੇ ਤੇ ਆਉਂਦੇ। ਚੇਤੇ ਰਹੇ ਕਿ ਅਮਰੀਕਾ ਸਰਕਾਰ ਵੱਲੋਂ ਚੈੱਕ ਰਿਪਬਲਿਕ ਸਰਕਾਰ ਨੂੰ ਭੇਜੇ ਪੱਤਰ 'ਚ ਇਸ ਗੱਲ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਨਿਖਿਲ ਗੁਪਤਾ ਜਾਂ ਇਸ ਦੇ ਸਾਥੀ ਕਤਲਕਾਂਡ 'ਚ ਸ਼ਾਮਲ ਹੋ ਸਕਦੇ ਨੇ। ਕੈਨੇਡਾ ਦੇ ਆਵਾਸ ਵਿਭਾਗ ਨੇ ਬੀਤੇ 10 ਸਾਲਾਂ ਦੌਰਾਨ ਅਪਰਾਧਿਕ ਪਿਛੋਕੜ ਵਾਲੇ 17,600 ਵਿਦੇਸ਼ੀਆਂ ਦੀਆਂ ਕੈਨੇਡਾ ਪੁੱਜਣ ਦੀਆਂ ਅਰਜ਼ੀਆਂ ਸਵੀਕਾਰ ਕੀਤੀਆਂ ਤੇ ਉਹਨਾਂ ਦਾ ਕੈਨੇਡਾ ਪੁੱਜਣ ਤੇ ਸਵਾਗਤ ਕੀਤਾ। ਇਸ ਦਹਾਕੇ ਦੌਰਾਨ ਅਪਰਾਧਿਕ ਪਿਛੋਕੜ ਵਾਲੇ 25,350 ਵਿਅਕਤੀਆਂ ਨੇ ਅਰਜ਼ੀਆਂ ਭਰੀਆਂ, ਜਿਨ੍ਹਾਂ ਚੋਂ 10% ਨੇ ਤਾਂ ਅਰਜ਼ੀਆਂ ਆਪੇ ਵਾਪਸ ਲੈ ਲਈਆਂ ਤੇ 20% ਦੀਆਂ ਅਰਜ਼ੀਆਂ ਅਸਵੀਕਾਰ ਕਰਕੇ ਵੱਖ-ਵੱਖ ਵਰਗ ਦੀਆਂ 70% ਅਰਜ਼ੀਆਂ ਸਵੀਕਾਰ ਕਰ ਲਈਆਂ ਗਈਆਂ। ਅੰਕੜੇ ਜਾਰੀ ਕੀਤੇ ਜਾਣ ਮਗਰੋਂ ਬੀਤੇ 10 ਸਾਲ 'ਚ ਦੇਸ਼ 'ਚ ਹੋਏ ਅਪਰਾਧਿਕ ਵਾਧੇ ਨੂੰ ਵੀ ਇਸੇ ਗੱਲ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਸੰਪਰਕ ਕਰਨ ਤੇ ਆਵਾਸ ਵਿਭਾਗ ਦੇ ਤਰਜਮਾਨ ਰੇਮੀ ਲੈਰੀਵੀਰੇ ਨੇ ਇਹ ਦੱਸਣ ਤੋਂ ਟਾਲਾ ਵੱਟਿਆ ਕਿ ਕੈਨੇਡਾ ਪੁੱਜਣ ਤੇ ਇਹਨਾਂ 'ਚੋਂ ਕਿੰਨਿਆਂ ਤੇ ਅਪਰਾਧਿਕ ਮਾਮਲੇ ਦਰਜ ਹੋਏ। ਉਹਨਾਂ ਕਿਹਾ ਕਿ ਦੇਸ਼ ਦੀ ਸੁਰੱਖਿਆ ਉਹਨਾਂ ਦੀ ਪਹਿਲ ਹੈ। ਉਹਨਾਂ ਕਿਹਾ ਕਿ ਆਵਾਸ ਵਿਭਾਗ ਦੀਆਂ 2001 ਤੋਂ ਅਪਣਾਈਆਂ ਜਾ ਰਹੀਆਂ ਨੀਤੀਆਂ ਅਨੁਸਾਰ ਵੀਜ਼ਾ ਅਧਿਕਾਰੀ ਅਰਜ਼ੀਕਰਤਾ ਨੂੰ ਅਪਰਾਧ ਦੇ 5 ਸਾਲ ਬਾਅਦ ਮੁੜ ਵਸੇਬੇ ਦਾ ਲਾਭ ਦਿੰਦਿਆਂ ਅਰਜ਼ੀ ਸਵੀਕਾਰ ਕਰ ਸਕਦਾ ਹੈ। ਅਜਿਹੇ ਵਿਅਕਤੀਆਂ ਕੋਲੋਂ ਲਿਖਤੀ ਲਿਆ ਜਾਂਦਾ ਹੈ ਕਿ ਉਹ ਕੈਨੇਡਾ ਪਹੁੰਚ ਕੇ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ 'ਚ ਸ਼ਾਮਲ ਨਹੀਂ ਹੋਵੇਗਾ। ਵਿਭਾਗ 'ਚੋਂ ਸੇਵਾ ਮੁਕਤ ਹੋਏ ਅਧਿਕਾਰੀ ਨੇ ਕਿਹਾ ਕਿ ਇਹ ਅਹਿਦ ਦੇ ਆਧਾਰ ਤੇ ਆਵਾਸ ਵਿਭਾਗ ਗੈਰ ਕਾਨੂੰਨੀ ਕੰਮ ਕਰਨ ਵਾਲੇ ਕਿਸੇ ਵੀ ਵਿਦੇਸ਼ੀ ਨੂੰ ਕਦੇ ਵੀ ਉਸ ਦੇ ਦੇਸ਼ ਵਾਪਸ ਡਿਪੋਰਟ ਕਰ ਸਕਦਾ ਹੈ, ਚਾਹੇ ਉਹ PR ਵੀ ਕਿਉਂ ਨਾ ਹੋਵੇ। ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਏ ਜਾਣ ਦੀਆਂ ਵਾਰਦਾਤਾਂ ਦਰਮਿਆਨ ਐਬਸਫੋਰਡ ਵਿਖੇ ਇੱਕ ਘਰ ਤੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਏ। ਪੁਲਿਸ ਨੇ ਦੱਸਿਆ ਕਿ ਗੋਲੀਬਾਰੀ ਵੇਲੇ ਪਰਿਵਾਰ ਘਰ ਅੰਦਰ ਸੌਂ ਰਿਹਾ ਸੀ। ਅਚਨਚੇਤ ਗੋਲੀਆਂ ਚੱਲਣ ਦੀ ਆਵਾਜ਼ ਸੁਣਦਿਆਂ ਹੀ ਪਰਿਵਾਰ ਸਹਿਮ ਗਿਆ ਤੇ ਪੁਲਿਸ ਨੂੰ ਕਾਲ ਕੀਤੀ। ਵਾਰਦਾਤ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ। ਟੋਲਮੀ ਨੰਬਰ ਤੇ 2700 ਬਲਾਕ ਵਿਖੇ ਵਾਪਰੀ ਵਾਰਦਾਤ ਮਗਰੋਂ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇ ਕਿਸੇ ਕੋਲ ਕੋਈ ਜਾਣਕਾਰੀ ਹੋਵੇ ਤਾਂ ਐਬਸਫੋਰਡ ਪੁਲਿਸ ਦੇ ਮੇਜਰ ਕ੍ਰਾਈਮ ਯੂਨਿਟ ਨਾਲ 6048595225 ਤੇ ਸੰਪਰਕ ਕੀਤਾ ਜਾਵੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ RCMP ਵੱਲੋਂ ਸਰੀ ਨਾਲ ਸੰਬੰਧਿਤ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ, ਜੋ BC ਦੇ ਲੋਅਰ ਮੇਨਲੈਂਡ ਇਲਾਕੇ 'ਚ ਗੋਲੀਬਾਰੀ, ਅਗਜ਼ਨੀ ਅਤੇ ਹੋਰ ਵਾਰਦਾਤਾਂ 'ਚ ਕਥਿਤ ਤੌਰ ਤੇ ਸ਼ਾਮਲ ਰਹੇ। ਪਿਛਲੇ ਮਹੀਨੇ ਸਰੀ ਦੀ ਨਿੱਜਰ ਟਰੱਕਿੰਗ ਦੇ ਮਾਲਕ ਰਘਬੀਰ ਸਿੰਘ ਨਿੱਜਰ ਨੂੰ 24 ਘੰਟੇ 'ਚ ਦੋ ਵਾਰ ਨਿਸ਼ਾਨਾ ਬਣਾਇਆ ਗਿਆ, ਜਦਕਿ ਇੱਕ ਅਣਪਛਾਤੇ ਬੰਦੂਕਧਾਰੀ ਨੇ ਸਰੀ ਦੇ ਉੱਤਰ ਪੱਛਮੀ ਇਲਾਕੇ 'ਚ ਉਹਨਾਂ ਦੀ ਟਰੱਕਿੰਗ ਕੰਪਨੀ ਦੇ ਦਫ਼ਤਰ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਤੇ ਫਰਾਰ ਹੋ ਗਿਆ। ਸਰੀ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਗੁਰੂ ਨਾਨਕ ਫੂਡ ਬੈਂਕ ਵੱਲੋਂ ਸਾਲਾਨਾ ਮੈਗਾ ਫੂਡ ਡਰਾਈਵ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕੈਨੇਡਾ ਭਰ ਤੋਂ ਪੰਜਾਬੀਆਂ ਵੱਲੋਂ ਦਿਲ ਖੋਲ੍ਹ ਕੇ ਦਾਨ ਦਿੱਤਾ ਗਿਆ। ਇਸ ਵਿੱਚ ਸੁੱਕੀ ਰਸਦ ਅਤੇ ਨਕਦੀ ਵੀ ਸ਼ਾਮਲ ਹੈ। ਗੁਰੂ ਨਾਨਕ ਫੂਡ ਬੈਂਕ ਦੀ ਇਹ ਪੰਜਵੀਂ ਫੂਡ ਡਰਾਈਵ ਸੀ, ਜਿਸ ਵਿੱਚ ਲਿਬਰਲ ਸਰਕਾਰ 'ਚ ਮੰਤਰੀ ਰਣਦੀਪ ਸਰਾਏ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇੱਥੇ TV Punjab ਨਾਲ ਗੱਲ ਕਰਦਿਆਂ ਰਣਦੀਪ ਸਰਾਏ ਦਾ ਕਹਿਣਾ ਸੀ ਕਿ ਗੁਰੂ ਨਾਨਕ ਫੂਡ ਬੈਂਕ ਨੇ ਕੋਵਿਡ-19 ਦੇ ਦੌਰ ਵਿੱਚ ਵੀ ਲੋਕਾਂ ਦੀ ਕਾਫੀ ਮਦਦ ਕੀਤੀ ਸੀ। ਇਸ ਤੋਂ ਇਲਾਵਾ ਗੁਰੂ ਨਾਨਕ ਫੂਡ ਬੈਂਕ ਸੰਚਾਲਕ ਜੇ ਮਿਨਹਾਸ ਦਾ ਕਹਿਣਾ ਸੀ ਕਿ ਲੋਕਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਟਨਾਂ ਦੀ ਤਾਦਾਦ 'ਚ ਰਸਦ ਦਾਨ ਦੇ ਰੂਪ 'ਚ ਆ ਰਹੀ ਹੈ। ਟੋਰਾਂਟੋ ਪੁਲਿਸ ਵੱਲੋਂ ਇੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੇ ਕਥਿਤ ਤੌਰ ਤੇ ਸ਼ਰਾਬੀ ਹਾਲਤ 'ਚ ਗੱਡੀ ਚਲਾਉਂਦਿਆਂ ਘੱਟੋ-ਘੱਟ 10 ਗੱਡੀਆਂ ਨੂੰ ਟੱਕਰ ਮਾਰ ਦਿੱਤੀ ਤੇ 5 ਜਣਿਆਂ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਪੁਲਿਸ ਨੇ ਦੱਸਿਆ ਕਿ ਪਾਸਮੋਰ ਐਵਨਿਊ ਅਤੇ ਮਿਡਲਫੀਲਡ ਰੋਡ ਇਲਾਕੇ 'ਚ ਐਤਵਾਰ ਰਾਤ ਤਕਰੀਬਨ 9:30 ਤੇ ਇੱਕ ਬੇਕਾਬੂ ਗੱਡੀ ਨੇ ਕਈ ਖੜ੍ਹੀਆਂ ਗੱਡੀਆਂ ਨੂੰ ਟੱਕਰ ਮਾਰ ਦਿੱਤੀ। ਪਾਰਕਿੰਗ 'ਚ ਖੜ੍ਹੀਆਂ ਗੱਡੀਆਂ 'ਚੋਂ ਕੁਝ 'ਚ ਲੋਕ ਮੌਜੂਦ ਸਨ ਜੋ ਜ਼ਖਮੀ ਹੋ ਗਏ, ਜਦਕਿ ਇੱਕ ਪੈਦਲ ਮਹਿਲਾ ਵੀ ਲਪੇਟ 'ਚ ਆ ਗਈ। ਪੁਲਿਸ ਮੁਤਾਬਕ ਹਾਦਸੇ ਮਗਰੋਂ ਡਰਾਈਵਰ ਨੇ ਮੌਕੇ ਤੋਂ ਫਰਾਰ ਹੋਣ ਦਾ ਯਤਨ ਕੀਤਾ, ਪਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਵਿਰੁੱਧ ਨਸ਼ਾ ਕਰਕੇ ਗੱਡੀ ਚਲਾਉਣ ਅਤੇ ਖਤਰਨਾਕ ਤਰੀਕੇ ਨਾਲ ਗੱਡੀ ਚਲਾਉਣ ਦੇ ਦੋਸ਼ ਆਇਦ ਕੀਤੇ ਗਏ ਨੇ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇਹ ਜਾਣਬੁੱਝ ਕੇ ਕੀਤੀ ਗਈ ਹਰਕਤ ਨਹੀਂ ਸੀ, ਪਰ ਇਸ ਨਜ਼ਰੀਏ ਨੂੰ ਵੀ ਪੜਤਾਲ ਦਾ ਹਿੱਸਾ ਬਣਾਇਆ ਗਿਆ ਹੈ। ਉਧਰ ਮਿਸੀਸਾਗਾ ਵਿਖੇ ਹਾਈਵੇ 401 ਤੇ ਕਈ ਗੱਡੀਆਂ ਦੀ ਟੱਕਰ ਦੌਰਾਨ ਦੋ ਜਣੇ ਗੰਭੀਰ ਜ਼ਖਮੀ ਹੋ ਗਏ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਹਾਦਸਾ ਡਿਕਸੀ ਰੋਡ ਨੇੜੇ ਪੱਛਮ ਵੱਲ ਜਾ ਰਹੀਆਂ ਲੇਨਜ਼ ਤੇ ਵਾਪਰਿਆ। ਸਾਰਜੈਂਟ ਕੈਰੀ ਸ਼ਮਿਡ ਮੁਤਾਬਕ ਜ਼ਖਮੀਆਂ ਨੂੰ ਨਾਜ਼ੁਕ ਹਾਲਤ 'ਚ ਟਰਾਮਾ ਸੈਂਟਰ ਭਰਤੀ ਕਰਵਾਇਆ ਗਿਆ ਤੇ ਫਿਲਹਾਲ ਉਹਨਾਂ ਦੀ ਹਾਲਤ ਬਾਰੇ ਕੋਈ ਹੋਰ ਜਾਣਕਾਰੀ ਨਹੀਂ ਮਿਲ ਸਕੀ। ਹਾਦਸੇ ਦੇ ਮੱਦੇਨਜ਼ਰ ਹਾਈਵੇ 401 ਦੀਆਂ ਪੱਛਮ ਵੱਲ ਜਾ ਰਹੀਆਂ ਲੇਨਜ਼ ਨੂੰ ਵਿੰਸਟਨ ਚਰਚਿਲ ਬੁਲੇਵਾਰਡ ਤੋਂ ਰੈਨਫਰਥ ਡਰਾਈਵ ਦਰਮਿਆਨ ਬੰਦ ਰੱਖਿਆ ਗਿਆ। ਕਮੇਡੀਅਨ ਕਪਿਲ ਸ਼ਰਮਾ ਤੇ ਉਸ ਦੀ ਪਤਨੀ ਗਿਨੀ ਚਤਰਥ ਨੇ ਕੈਨੇਡਾ ਦੇ ਸਰੀ ਸ਼ਹਿਰ 'ਚ ਕੈਫੇ ਖੋਲ੍ਹਿਆ ਹੈ, ਜਿਸ ਦਾ ਨਾਮ ਕੈਪਸ ਕੈਫੇ ਰੱਖਿਆ ਗਿਆ ਹੈ। ਇਹ ਕੈਫੇ ਸਰੀ ਸ਼ਹਿਰ ਦੇ ਐਨ ਵਿਚਾਲੇ ਖੋਲ੍ਹਿਆ ਗਿਆ ਹੈ। ਸਰੀ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦਾ ਉਹ ਸ਼ਹਿਰ ਹੈ ਜਿੱਥੇ ਦੱਖਣ ਏਸ਼ੀਆਈ ਭਾਈਚਾਰੇ ਦੇ ਸਭ ਤੋਂ ਵੱਧ ਲੋਕ ਰਹਿੰਦੇ ਨੇ। ਹਫ਼ਤੇ ਦੇ ਆਖਰੀ ਦਿਨਾਂ 'ਚ ਸ਼ੁਰੂ ਕੀਤੇ ਕੈਫੇ ਦੇ ਬਾਹਰ ਲੰਮੀਆਂ ਕਤਾਰਾਂ ਦੇਖੀਆਂ ਗਈਆਂ। ਕੈਫੇ ਨੂੰ ਲੈ ਕੇ ਇੰਸਟਾਗ੍ਰਾਮ ਤੇ ਵੀ ਕੁਝ ਸਟੋਰੀਜ਼ ਪਾਈਆਂ ਗਈਆਂ ਨੇ। ਜਿਸ ਥਾਂ ਤੇ ਕੈਫੇ ਖੁੱਲ੍ਹਿਆ ਹੈ, ਉਹ ਪਹਿਲਾਂ ਹੀ ਸਥਾਨਕ ਲੋਕਾਂ ਤੇ ਪ੍ਰਸ਼ੰਸਕਾਂ ਲਈ ਆਰਾਮਦਾਇਕ ਹੈਂਗਆਊਟ ਵਜੋਂ ਮਕਬੂਲ ਹੈ। ਕੈਫੇ ਨੂੰ ਅੰਦਰੋਂ ਨਰਮ ਬਲਸ਼ ਗੁਲਾਬੀ ਅਤੇ ਕਰੀਮੀ ਚਿੱਟੇ ਰੰਗ ਦੇ ਥੀਮ ਨਾਲ ਡਿਜ਼ਾਈਨ ਕੀਤਾ ਗਿਆ ਹੈ। ਕੈਫੇ 'ਚ ਬੇਬੀ ਗੁਲਾਬੀ ਮਖਮਲੀ ਕੁਰਸੀਆਂ, ਸੋਨੇ ਦੇ ਲਹਿਜ਼ੇ ਵਾਲੀਆਂ ਮੇਜ਼ਾਂ, ਕ੍ਰਿਸਟਲ ਝੰਡੇ ਅਤੇ ਫੁੱਲਦਾਰ ਵਾਸ ਕਸਟਮਰਾਂ ਨੂੰ ਆਪਣੇ ਵੱਲ ਖਿੱਚਦੇ ਨੇ। ਕੈਫੇ ਦਾ ਮੀਨੂ ਆਧੁਨਿਕ ਕੈਫੇ ਰੁਝਾਨਾਂ ਦੇ ਨਾਲ ਭਾਰਤੀ ਪੁਰਾਣੀਆਂ ਯਾਦਾਂ ਦਾ ਮਿਸ਼ਰਣ ਹੈ। ਮਹਿਮਾਨ ਗੁੜ ਵਾਲੀ ਚਾਹ ਜਾਂ ਮਾਚਾ ਲੈਟੇ ਦਾ ਆਰਡਰ ਦੇ ਸਕਦੇ ਨੇ। ਸ਼ਾਨਦਾਰ ਚੀਜ਼ਾਂ 'ਚ ਨਿੰਬੂ ਪਿਸਤਾ ਕੇਕ, ਕ੍ਰੋਇਸੈਂਟ, ਬਰਾਊਨੀ ਅਤੇ ਕੁਕੀਜ਼ ਸ਼ਾਮਲ ਨੇ। ਕੈਨੇਡਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਥੇ ਪੰਜ ਭੈਣਾਂ ਦੇ ਇਕਲੌਤੇ ਭਰਾ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਵਿਧਾਨ ਸਭਾ ਹਲਕਾ ਮਹਿਲ ਕਲਾਂ ਅਧੀਨ ਪੈਂਦੇ ਇਤਿਹਾਸਕ ਪਿੰਡ ਠੀਕਰੀਵਾਲਾ ਦਾ 31 ਸਾਲਾ ਨੌਜਵਾਨ ਬੇਅੰਤ ਸਿੰਘ ਉਰਫ ਜਗਤਾਰ ਕੈਨੇਡਾ 'ਚ ਦਿਲ ਦਾ ਦੌਰਾ ਪੈਣ ਕਾਰਨ ਜ਼ਿੰਦਗੀ ਦੀ ਜੰਗ ਹਾਰ ਗਿਆ। ਮ੍ਰਿਤਕ ਬੇਅੰਤ ਸਿੰਘ ਉਰਫ ਜਗਤਾਰ ਲਗਭਗ 2 ਮਹੀਨੇ ਪਹਿਲਾਂ ਹੀ ਰੋਜ਼ੀ ਰੋਟੀ ਦੀ ਤਲਾਸ਼ 'ਚ ਆਪਣੇ ਸੁਨਹਿਰੀ ਭਵਿੱਖ ਦੇ ਸੁਪਨੇ ਲੈ ਕੇ ਕੈਨੇਡਾ ਗਿਆ ਸੀ। ਉਸ ਦੀ ਅਚਾਨਕ ਮੌਤ ਦੀ ਖਬਰ ਆਉਣ ਨਾਲ ਪਿੰਡ ਅਤੇ ਪਰਿਵਾਰ 'ਚ ਸੋਗ ਦੀ ਲਹਿਰ ਦੌੜ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਚਾਚਾ ਹਰਭਗਵਾਨ ਸਿੰਘ ਤੇ ਚਚੇਰੇ ਭਰਾ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਬੇਅੰਤ ਸਿੰਘ ਅਪ੍ਰੈਲ ਮਹੀਨੇ 'ਚ ਕੈਨੇਡਾ ਗਿਆ ਸੀ। 2 ਜੁਲਾਈ ਨੂੰ ਉਸ ਨੂੰ ਦਿਲ ਦਾ ਦੌਰਾ ਪਿਆ ਤੇ ਉਸ ਦੀ ਮੌਤ ਹੋ ਗਈ। ਇਹ ਜਾਣਕਾਰੀ ਉਹਨਾਂ ਨੂੰ ਉੱਥੇ ਰਹਿ ਰਹੇ ਪਰਿਵਾਰਕ ਮੈਂਬਰਾਂ ਵੱਲੋਂ ਫੋਨ ਰਾਹੀਂ ਮਿਲੀ। ਉਹਨਾਂ ਦੱਸਿਆ ਕਿ ਬੇਅੰਤ ਸਿੰਘ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਆਪਣੀ ਵਿਧਵਾ ਮਾਂ ਮਲਕੀਤ ਕੌਰ ਦਾ ਇੱਕੋ ਇੱਕ ਸਹਾਰਾ ਸੀ। ਪਰਿਵਾਰ ਨੇ ਕਰਜ਼ਾ ਚੁੱਕ ਕੇ ਉਸ ਨੂੰ ਕੈਨੇਡਾ ਦੇ ਸਰੀ ਸ਼ਹਿਰ ਭੇਜਿਆ ਸੀ, ਪਰ ਉੱਥੇ ਇਹ ਦੁਖਦਾਈ ਹਾਦਸਾ ਹੋ ਗਿਆ। ਪਰਿਵਾਰ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹ 5 ਸਾਲ ਤੱਕ ਸਿੰਗਾਪੁਰ 'ਚ ਮਿਹਨਤ ਮਜ਼ਦੂਰੀ ਕਰਕੇ ਪਰਤਿਆ ਸੀ, ਪਰ ਇੱਥੇ ਆ ਕੇ ਦੁਬਾਰਾ ਕੈਨੇਡਾ ਜਾਣ ਦਾ ਫੈਸਲਾ ਕੀਤਾ। ਉਹਨਾਂ ਕੇਂਦਰ ਅਤੇ ਰਾਜ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਮ੍ਰਿਤਕ ਨੌਜਵਾਨ ਬੇਅੰਤ ਸਿੰਘ ਉਰਫ ਜਗਤਾਰ ਦੀ ਮ੍ਰਿਤਕ ਦੇਹ ਪਿੰਡ ਠੀਕਰੀਵਾਲਾ ਵਿਖੇ ਲਿਆਉਣ ਲਈ ਢੁਕਵੇਂ ਕਦਮ ਚੁੱਕੇ ਜਾਣ, ਤਾਂ ਜੋ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਪੰਜਾਬ ਤੇ ਚੰਡੀਗੜ੍ਹ 'ਚ ਬੰਬ ਧਮਾਕਿਆਂ 'ਚ ਸ਼ਾਮਲ ਬੱਬਰ ਖਾਲਸਾ ਦੇ ਅੱਤਵਾਦੀ ਹੈਪੀ ਪਸ਼ੀਆ ਨੂੰ ਅਮਰੀਕਾ ਤੋਂ ਭਾਰਤ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਇਸ ਨੂੰ ਸੁਰੱਖਿਆ ਏਜੰਸੀਆਂ ਲਈ ਇੱਕ ਵੱਡੀ ਸਫਲਤਾ ਮੰਨਿਆ ਜਾ ਰਿਹਾ ਹੈ, ਜਿਸ ਨਾਲ ਅੱਤਵਾਦ ਅਤੇ ਗੈਂਗਸਟਰ ਨੈਟਵਰਕ ਦਾ ਸਬੰਧ ਤੋੜਨ 'ਚ ਮਦਦ ਮਿਲੇਗੀ। ਧਿਆਨ ਦੇਣ ਯੋਗ ਹੈ ਕਿ 17 ਅਪ੍ਰੈਲ ਨੂੰ ਅਮਰੀਕੀ ਏਜੰਸੀ FBI ਨੇ ਪਸ਼ੀਆ ਨੂੰ ਸੈਕਰਾਮੈਂਟੋ ਤੋਂ ਗ੍ਰਿਫਤਾਰ ਕੀਤਾ ਸੀ। FBI ਨੇ ਗ੍ਰਿਫਤਾਰ ਵਿਅਕਤੀ ਦੀ ਤਸਵੀਰ ਵੀ ਜਾਰੀ ਕੀਤੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਉਹ ਭਾਰਤ 'ਚ ਹੋਏ ਅੱਤਵਾਦੀ ਹਮਲਿਆਂ ਲਈ ਜ਼ਿੰਮੇਵਾਰ ਹੈ। ਹੈਪੀ ਪਸ਼ੀਆ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਇਆ ਅਤੇ ਆਪਣੀ ਪਛਾਣ ਛੁਪਾਉਣ ਲਈ ਇੱਕ ਬਰਨਰ ਫੋਨ ਦੀ ਵਰਤੋਂ ਕੀਤੀ। ਉਹ ਇਸ ਸਮੇਂ US Immigration and Customs Enforcement ਦੀ ਹਿਰਾਸਤ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਹੈਪੀ ਪਸ਼ੀਆ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪਸੀਆਂ ਦੇ ਨਾਲ ਸੰਬੰਧਿਤ ਹੈ ਤੇ ਕਈ ਸਾਲਾਂ ਤੋਂ ਅਪਰਾਧਿਕ ਗਤੀਵਿਧੀਆਂ 'ਚ ਸ਼ਾਮਲ ਹੈ। ਉਹ 17 ਅਪਰਾਧਿਕ ਮਾਮਲਿਆਂ 'ਚ ਲੋੜੀਂਦਾ ਹੈ, ਜਿਸ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਐਕਟ UAPA, arms act ਅਤੇ Narcotic Drugs and Psychotropic Substance ਯਾਨੀ ਕਿ NDPS act ਦੇ ਤਹਿਤ ਦੋਸ਼ੀ ਸ਼ਾਮਲ ਹੈ। ਉਹ ਪੰਜਾਬ 'ਚ ਕਈ ਅੱਤਵਾਦੀ ਹਮਲਿਆਂ, ਖਾਸ ਕਰਕੇ ਪੁਲਿਸ ਸਟੇਸ਼ਨਾਂ ਤੇ ਜਨਤਕ ਸੰਸਥਾਵਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਹਮਲਿਆਂ 'ਚ ਕਥਿਤ ਸ਼ਮੂਲੀਅਤ ਲਈ ਭਾਰਤੀ ਅਧਿਕਾਰੀਆਂ ਦੇ ਰਡਾਰ ਤੇ ਸੀ। ਨਿਊਯਾਰਕ ਦੇ ਸੋਥਬੀ ਨਿਲਾਮੀ ਘਰ ਦੇ ਵਿੱਚ ਇੱਕ ਕੀਮਤੀ ਚੱਟਾਨ ਦੀ ਨਿਲਾਮੀ ਹੋਣ ਜਾ ਰਹੀ ਹੈ, ਜੋ ਮੰਗਲ ਗ੍ਰਹਿ ਤੋਂ ਡਿੱਗੀ ਸੀ। ਇਹ ਧਰਤੀ ਤੇ ਡਿੱਗੀ ਮੰਗਲ ਗ੍ਰਹਿ ਦੀ ਸਭ ਤੋਂ ਵੱਡੀ ਚੱਟਾਨ ਹੈ, ਜਿਸ ਦਾ ਵਜ਼ਨ 24 ਕਿਲੋਗ੍ਰਾਮ ਹੈ। ਇਹ ਚੱਟਾਨ ਉਹਨਾਂ ਲਈ ਬੇਹੱਦ ਅਹਿਮ ਹੈ ਜੋ ਮੰਗਲ ਗ੍ਰਹਿ ਦੇ ਵਿਸ਼ੇ 'ਚ ਖੋਜ ਕਰਨਾ ਚਾਹੁੰਦੇ ਨੇ ਜਾਂ ਪੁਲਾੜ ਨਾਲ ਜੁੜੀਆਂ ਚੀਜ਼ਾਂ ਦੇ ਵਿੱਚ ਦਿਲਚਸਪੀ ਰੱਖਦੇ ਨੇ। ਇੱਕ ਰਿਪੋਰਟ ਮੁਤਾਬਕ ਇਸ ਪੱਥਰ ਦੀ ਕੀਮਤ 34 ਕਰੋੜ ਰੁਪਏ ਦੱਸੀ ਜਾ ਰਹੀ ਹੈ। ਧਰਤੀ ਤੇ ਮੰਗਲ ਗ੍ਰਹਿ ਤੋਂ ਡਿੱਗੀ ਇੱਕ ਚੱਟਾਨ ਨੂੰ ਨਿਲਾਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਚੱਟਾਨ ਦਾ ਨਾਮ NWA 16788 ਹੈ, ਜੋ ਧਰਤੀ ਤੇ ਡਿੱਗੀ ਮੰਗਲ ਗ੍ਰਹਿ ਦੀ ਸਭ ਤੋਂ ਵੱਡੀ ਚੱਟਾਨ ਹੈ। ਇਸ ਮਹੀਨੇ ਦੇ ਆਖਰ ਤੱਕ ਇਸ ਦੁਰਲੱਭ ਪੱਥਰ ਦੀ ਨਿਲਾਮੀ ਕੀਤੀ ਜਾਵੇਗੀ। ਇੱਥੇ ਦੱਸ ਦਈਏ ਕਿ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਇਸ ਚੱਟਾਨ ਦਾ ਵਜ਼ਨ 24 ਕਿਲੋਗ੍ਰਾਮ ਹੈ ਤੇ ਇਸ ਨੂੰ ਨਵੰਬਰ 2023 ਚ ਨਾਈਜਰ ਦੇ ਦੂਰ ਦੁਰਾਡੇ ਆਗਡੇਜ਼ ਖੇਤਰ 'ਚ ਇੱਕ ਵਿਗਿਆਨੀ ਵੱਲੋਂ ਖੋਜਿਆ ਗਿਆ ਸੀ। ਇਹ ਮੰਗਲ ਗ੍ਰਹਿ ਤੋਂ ਡਿੱਗੇ ਜ਼ਿਆਦਾਤਰ ਉਲਕਾ ਪਿੰਡਾਂ ਦੀ ਤੁਲਨਾ 'ਚ ਸਭ ਤੋਂ ਵੱਡੀ ਹੈ, ਜੋ ਆਮ ਤੌਰ ਤੇ ਛੋਟੇ ਟੁਕੜਿਆਂ 'ਚ ਹੁੰਦੇ ਨੇ। ਇਸ ਚੱਟਾਨ ਦੇ ਅੰਦਰੂਨੀ ਵਿਸ਼ਲੇਸ਼ਣ ਤੋਂ ਪਤਾ ਚੱਲਿਆ ਹੈ ਕਿ ਇਹ ਸ਼ੂਦਰ ਗ੍ਰਹਿ ਦੇ ਪ੍ਰਭਾਵ ਨਾਲ ਮੰਗਲ ਦੀ ਸਤ੍ਹਾ ਤੋਂ ਉੱਡ ਗਈ ਸੀ, ਜੋ ਬਾਅਦ 'ਚ ਧਰਤੀ ਤੇ ਆ ਡਿੱਗੀ। ਮੰਗਲ ਗ੍ਰਹਿ ਤੋਂ ਡਿੱਗੇ ਇਸ ਦੁਰਲੱਭ ਪੱਥਰ ਦੀ ਨਿਲਾਮੀ 16 ਜੁਲਾਈ ਨੂੰ ਸੋਥਬੀ ਦੇ ਨਿਊਯਾਰਕ ਸਥਿਤ ਦਫ਼ਤਰ 'ਚ ਹੋਵੇਗੀ। ਇਹ ਕੁਦਰਤੀ ਇਤਿਹਾਸ ਵਿਕਰੀ ਦਾ ਹਿੱਸਾ ਹੋਵੇਗੀ ਅਤੇ ਇਸ ਨੂੰ ਹੁਣ ਤੱਕ ਦਾ ਸਭ ਤੋਂ ਦੁਰਲੱਭ ਉਲਕਾ ਪਿੰਡ ਦੱਸਿਆ ਜਾ ਰਿਹਾ ਹੈ। ਇਸ ਚੱਟਾਨ ਦੀ ਅੰਦਾਜ਼ਨ ਕੀਮਤ 17 ਕਰੋੜ ਤੋਂ 34 ਕਰੋੜ ਰੁਪਏ ਦੇ ਵਿਚਕਾਰ ਤੈਅ ਕੀਤੀ ਗਈ ਹੈ। ਸੋਥਬੀ ਨੇ ਇਸ ਪੱਥਰ ਨੂੰ ਇੱਕ ਸਮਾਰਕੀ ਨਮੂਨਾ ਦੱਸਿਆ, ਜੋ ਧਰਤੀ ਤੇ ਹੁਣ ਤੱਕ ਪਾਏ ਗਏ ਮੰਗਲ ਗ੍ਰਹਿ ਦੇ ਹੋਰ ਟੁਕੜਿਆਂ ਤੋਂ ਲਗਭਗ 70% ਵੱਡਾ ਹੈ। ਇਹ ਜਾਣਕਾਰੀ ਅਨੁਸਾਰ ਹੁਣ ਤੱਕ ਧਰਤੀ ਤੇ ਮੰਗਲ ਗ੍ਰਹਿ ਦੇ ਸਿਰਫ 400 ਉਲਕਾ ਪਿੰਡ ਖੋਜੇ ਗਏ ਨੇ। ਇਹੀ ਕਾਰਨ ਹੈ ਕਿ ਇਸ ਨਿਲਾਮੀ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ। ਸੋਥਬੀ ਦੇ ਵਿਗਿਆਨ ਤੇ ਕੁਦਰਤੀ ਇਤਿਹਾਸ ਦੇ ਉਪ ਪ੍ਰਧਾਨ ਕੈਸੰਡਾ ਹੈਟਨ ਨੇ ਇਸ ਨੂੰ ਅਸਾਧਾਰਨ ਮਹੱਤਵ ਦੀ ਖੋਜ ਦੱਸਿਆ। ਇਹ ਚੱਟਾਨ ਲਾਲ ਰੰਗ ਦੀ ਹੈ ਤੇ ਇਸ ਦੀ ਸਤ੍ਹਾ ਤੇ ਕੱਚ ਵਰਗੀਆਂ ਪਰਤਾਂ ਦਿਖਾਈ ਦਿੰਦੀਆਂ ਨੇ। ਸੋਥਬੀ ਨੇ ਆਖਿਆ ਹੈ ਕਿ ਮੰਗਲ ਗ੍ਰਹਿ ਦੇ ਟੁਕੜੇ ਯਕੀਨਨ ਤੌਰ ਤੇ ਬੇਹੱਦ ਦੁਰਲੱਭ ਨੇ। 77,000 ਉਲਕਾ ਪਿੰਡਾਂ ਚੋਂ ਸਿਰਫ 400 ਹੀ ਮੰਗਲ ਗ੍ਰਹਿ ਤੋਂ ਡਿੱਗੇ ਹੋਏ ਪੱਥਰ ਧਰਤੀ ਤੇ ਮੌਜੂਦ ਨੇ। ਇੱਕ ਪਾਸੇ ਜਿੱਥੇ ਕੁਝ ਲੋਕ ਇਸ ਉਲਕਾ ਪਿੰਡ ਦੀ ਨਿਲਾਮੀ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਕੁਝ ਮਾਹਿਰਾਂ ਨੇ ਇਸ ਦੁਰਲੱਭ ਚੱਟਾਨ ਦੀ ਨਿਲਾਮੀ ਤੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਸਕਾਟਲੈਂਡ ਦੇ ਐਡਨਬਰਗ ਯੂਨੀਵਰਸਿਟੀ 'ਚ ਜੀਵ ਵਿਗਿਆਨ ਅਤੇ ਵਿਕਾਸ ਦੇ ਪ੍ਰੋਫੈਸਰ ਸਟੀਵ ਬੁਸੇਟ ਦਾ ਕਹਿਣਾ ਹੈ ਕਿ ਇਹ ਸ਼ਰਮ ਦੀ ਗੱਲ ਹੋਵੇਗੀ ਜੇਕਰ ਉਲਕਾ ਪਿੰਡ ਜਨਤਕ ਅਧਿਐਨ ਤੇ ਮਨੋਰੰਜਨ ਲਈ ਅਜਾਇਬ ਘਰ 'ਚ ਪ੍ਰਦਰਸ਼ਿਤ ਹੋਣ ਦੀ ਬਜਾਏ ਕਿਸੇ ਅਮੀਰ ਵਰਗ ਦੀ ਤਿਜੋਰੀ 'ਚ ਸਮਾ ਜਾਵੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦੇ immigration ਵਿਭਾਗ ਦਾ ਵੱਡਾ ਐਲਾਨ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੋਂ ਪ੍ਰੋਗਰਾਮਾਂ ਨੂੰ ਹਟਾਉਣ ਲਈ ਇੱਕ ਗ੍ਰੇਸ ਪੀਰੀਅਡ ਦਾ ਕੀਤਾ ਐਲਾਨ। ਭਾਰਤੀ ਏਜੰਟ ਨਿਖਿਲ ਗੁਪਤਾ ਬਾਰੇ ਹੈਰਾਨੀਜਨਕ ਤੱਥ ਆਏ ਸਾਹਮਣੇ, ਨਿਖਿਲ ਗੁਪਤਾ ਦਾ ਇੱਕ ਬੇਟਾ ਪਾਕਿਸਤਾਨ 'ਚ ਹੋਣ ਬਾਰੇ ਦਾਅਵਾ। ਅਪਰਾਧਿਕ ਪਿਛੋਕੜ ਵਾਲੇ 17,600 ਵਿਅਕਤੀ ਪੁੱਜੇ ਕੈਨੇਡਾ, ਆਵਾਸ ਵਿਭਾਗ ਵੱਲੋਂ ਜਾਰੀ ਕੀਤੇ ਅੰਕੜਿਆਂ 'ਚ ਹੋਇਆ ਖੁਲਾਸਾ। ਭਾਰਤੀ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਦਾ ਸਿਲਸਿਲਾ ਜਾਰੀ, ਐਬਸਫੋਰਡ 'ਚ ਇੱਕ ਘਰ ਤੇ ਚੱਲੀਆਂ ਤਾਬੜਤੋੜ ਗੋਲੀਆਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.